ਪਹੁੰਚੇ ਹਾਂ ਸਰਕਾਰੀ ਮਿਡਲ ਸਕੂਲ ਪਿੰਡ ਹਿਉਂ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਜਿੱਥੇ ਕਿ ਅੱਜ ਬੱਚਿਆਂ ਦਾ ਜਿਹੜਾ ਸਾਲਾਨਾ ਜਿਹੜਾ ਰਿਜ਼ਲਟ ਹੈ, ਨਤੀਜਾ ਹੈ, ਉਹ ਘੋਸ਼ਿਤ ਕੀਤਾ ਜਾਣਾ ਆ। ਸੋ ਸਕੂਲ ਦਾ ਸਮੁੱਚਾ ਸਟਾਫ, ਸਕੂਲ ਦੇ ਬੱਚੇ, ਜਿਨ੍ਹਾਂ ਦੀ ਅੱਜ ਮਿਹਨਤ ਨੂੰ ਰੰਗ ਲੱਗਣਾ ਆ, ਤੇ ਨਾਲ ਹੀ ਨਾਲ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਆ, ਉਹ ਸਕੂਲ ਦੇ ਆਂਗਨ ਦੇ ਵਿੱਚ, ਵਿਹੜੇ ਦੇ ਵਿੱਚ ਪਹੁੰਚ ਚੁੱਕੇ ਆ। ਸੋ ਆਓ ਆਪਾਂ ਬਹੁਤੀ ਦੇਰ ਨਾ ਕਰਦੇ ਹੋਏ ਪਹੁੰਚਦੇ ਹਾਂ ਜੀ, ਜਿੱਥੇ ਕਿ ਮੁੱਖ ਅਧਿਆਪਕ ਸਰਕਾਰੀ ਮਿਡਲ ਸਕੂਲ ਵੱਲੋਂ ਅੱਜ ਰਿਜ਼ਲਟ ਜਿਹੜਾ ਅਨਾਉਂਸ ਕੀਤਾ ਜਾਣਾ ਹੈ।
ਮੈਂ ਛੋਟੀ ਜਿਹੀ ਕੁਝ ਗੱਲ ਕਰਨੀ ਚਾਹੂੰਗਾ। ਮੈਂ ਗੱਲ ਤੁਹਾਨੂੰ ਸਾਰਿਆਂ ਨਾਲ ਇਹ ਕਰਨੀ ਚਾਹੂੰਗਾ ਕਿ ਬੱਚੇ ਜਿਹੜੇ ਆ ਉਹ ਪਲੱਸ ਜਿਹੜੇ ਬੱਚੇ ਹੈਗੇ ਆ, ਬੱਚਿਆਂ ਦੀ ਉਮਰ ਦੇ ਹਿਸਾਬ ਦੇ ਨਾਲ ਬੱਚਿਆਂ ਨੇ ਥੋੜੇ ਸ਼ਰਾਰਤੀ ਵੀ ਬਣਨਾ ਆ, ਤੋਂ ਥੋੜੇ ਤੁਹਾਡੇ ਕੰਟਰੋਲ ਤੋਂ ਬਾਹਰ ਵੀ ਬੱਚਿਆਂ ਨੇ ਜਾਣਾ ਆ। ਹਾਂਜੀ, ਇਹਨੇ ਤਾਂ ਮੈਨੂੰ ਜਵਾਬ ਦੇ ਦਿੱਤਾ, ਮੇਰੀ ਤਾਂ ਜਰਾ ਨਹੀਂ ਸੁਣਦਾ ਗੱਲ। ਸੋ ਇਹ ਗੱਲਾਂ ਜਿਹੜੀਆਂ ਇਹ ਹੋਣੀਆਂ ਸੁਭਾਵਿਕ ਵਾ। ਖੈਰ, ਇਹ ਗੱਲ ਬੱਚਿਆਂ ਦੇ ਸਾਹਮਣੇ ਨਹੀਂ ਕਰਨੀ ਚਾਹੀਦੀ, ਮੈਨੂੰ ਪਤਾ ਹੈ ਵੀ ਬੱਚੇ ਥੋੜੇ ਫਿਰ, ਬੱਚੇ ਨੂੰ ਨਹੀਂ ਪਤਾ ਇਸ ਗੱਲ ਦਾ, ਬਟ ਉਹਨੂੰ ਠੇਸ ਲੱਗਦੀ ਆ। ਉਹਨੂੰ ਠੇਸ ਕਿੱਦਾਂ ਲੱਗਦੀ ਆ ਕਿ ਜਦੋਂ ਪੇਰੈਂਟਸ ਆ ਕੇ ਉਹਦੀ ਸ਼ਿਕਾਇਤ ਕਰ ਦਿੰਦੇ ਆ, ਦੇਖਿਆ ਮੇਰੀ ਸ਼ਿਕਾਇਤ ਲਾਤੀ। ਕਈ ਬੱਚੇ ਤਾਂ ਲੜ ਪੈਂਦੇ, ਛੋਟੇ ਬੱਚੇ ਲੜ ਪੈਂਦੇ ਆ, ਲੇਕਿਨ ਜਿਹੜੇ ਵੱਡੇ ਬੱਚੇ ਹੁੰਦੇ ਆ ਉਹ ਲੜਦੇ ਨਹੀਂ, ਉਹ ਕਹਿ ਦਿੰਦੇ ਆ, ਉਹ ਚੁੱਪ ਕਰ ਜਾਂਦੇ ਆ ਜਾਂ ਉਹ ਫੀਲ ਕਰਦੇ ਆ। ਦੇਖੋ, ਤੁਹਾਡਾ ਮਾਤਾ ਪਿਤਾ ਦਾ ਤੇ ਅਸੀਂ ਸੰਬੰਧ ਵਿੱਚ ਅਸੀਂ ਤਿੰਨ ਕੈਟਾਗਰੀਆਂ ਆ ਗਈਆਂ, ਮਾਤਾ ਪਿਤਾ ਤੇ ਅਧਿਆਪਕ, ਔਰ ਤੀਸਰੀ ਕੈਟਾਗਰੀ ਕਿਹੜੀ? ਬੱਚਾ। ਸਾਡਾ ਸਾਰਿਆਂ ਦਾ ਮਕਸਦ ਬੱਚੇ ਨੂੰ ਖੁਸ਼ ਰੱਖਣਾ, ਬੱਚੇ ਨੂੰ ਅੱਗੇ ਵਧਾਉਣਾ, ਬੱਚੇ ਨੂੰ ਪੜ੍ਹਾਉਣਾ, ਲਿਖਾਉਣਾ, ਸਮਝਾਉਣਾ, ਇਹ ਸਾਡੀ ਦੋਨਾਂ ਦੀ ਜ਼ਿੰਮੇਵਾਰੀ ਬਣਦੀ ਆ। ਔਰ ਮਾਤਾ ਪਿਤਾ ਥੋੜੇ ਘਬਰਾ ਜਾਂਦੇ ਕਿ ਜੀ ਬੱਚਾ ਸਾਡਾ ਜਿਹੜਾ ਹੈਗਾ ਜੀ ਉਹ ਮੂਹਰੇ ਜਵਾਬ ਦਿੰਦਾ ਆ, ਪਰ ਬੱਚੇ ਦੇ ਲਈ ਪ੍ਰੈਸਟੀਜ ਇਸ਼ੂ ਬਣ ਜਾਂਦਾ ਕਈ ਵਾਰ ਕਿ ਯਾਰ ਦੇਖਿਆ ਮੇਰੀ ਬੇਇੱਜ਼ਤੀ ਕਰਤੀ। ਬੱਚੇ ਕਹਿ ਨਹੀਂ ਸਕਦੇ, ਬਟ ਬੱਚੇ ਫੀਲ ਕਰਦੇ ਆ, ਬੱਚੇ ਮਹਿਸੂਸ ਕਰਦੇ ਆ ਕਿ ਮੰਨ ਲਓ ਕੋਈ ਰਿਸ਼ਤੇਦਾਰ ਆਇਆ ਹੋਵੇ, ਉਹਦੇ ਮੂਹਰੇ ਆਪਾਂ ਕਹਿ ਦਿੱਤਾ ਜੀ ਕਿ ਉਹ ਆ ਬੜਾ ਤਾਂ ਪੜ੍ਹਦਾ ਨਹੀਂ, ਛੋਟਾ ਪੜ੍ਹ ਲੈਂਦਾ ਆ। ਬਸ ਉਹ ਭਾਵੇਂ ਗੱਲ ਕੁਝ ਵੀ ਨਹੀਂ ਹੈ, ਉਹਦੇ ਨਾਲ ਕੀ ਹੁੰਦਾ ਆ, ਉਹ ਬੱਚੇ 'ਚ ਥੋੜੀ ਭਾਵਨਾ ਜਿਹੀ ਪੈਦਾ ਹੋ ਜਾਂਦੀ ਹੈ। ਸੋ ਆਪਾਂ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰਨੀ ਚਾਹਾਂਗੇ ਕਿ ਬੱਚੇ ਦੀ ਜਿਹੜੀ ਪ੍ਰੈਸਟੀਜ ਆ ਉਹ ਥੋੜੀ ਜਿਹੀ ਬਣਾ ਕੇ ਰੱਖੋ। ਔਰ ਅਸੀਂ ਇਸੇ ਕਰਕੇ ਜਿਹੜਾ ਹੈਗਾ ਆ ਬੱਚਿਆਂ ਨੂੰ ਕਦੀ ਮਾਰਦੇ ਨਹੀਂ ਹੈ। ਖੈਰ, ਸਾਡਾ ਡਰ ਵੀ ਹੁੰਦਾ ਬੱਚੇ ਨੂੰ ਕਿ ਬੱਚੇ ਨੂੰ ਡਰ ਵਾ ਕਿ ਜੀ ਮੇਰਾ ਟੀਚਰ ਵਾ ਬਈ ਮੈਂ ਇਹਦੇ ਮੂਹਰੇ ਬੋਲਣਾ ਨਹੀਂ ਹੈ। ਬੱਚੇ ਨੂੰ ਇਸ ਗੱਲ ਦਾ ਪਤਾ ਹੁੰਦਾ ਆ।
ਪਰ ਗੱਲ ਇਹ ਹੁੰਦੀ ਆ ਕਿ ਅਸੀਂ ਵੀ ਜਿਹੜਾ ਬੱਚੇ ਨੂੰ ਹੱਥ ਨਹੀਂ ਲਾਈਦਾ, ਬੱਚੇ ਨੂੰ ਕਹੀਦਾ ਨਹੀਂ ਕੁਝ ਵੀ। ਖੈਰ, ਮੇਰਾ ਇਸ ਸਕੂਲ ਦੇ ਵਿੱਚ ਮੇਰਾ ਸਾਰੇ ਬੱਚਿਆਂ ਨੂੰ ਜ਼ਿਆਦਾ ਡਰ ਵਾ। ਮੈਂ ਤਾਂ ਖਾਲੀ, ਮੈਂ ਕਦੀ ਬੱਚਿਆਂ ਨੂੰ ਮਾਰਦਾ ਨਹੀਂ, ਬੱਚਿਆਂ ਨੂੰ ਬੋਲਦਾ ਜ਼ਰੂਰ ਆ, ਇਹਨਾਂ ਨੂੰ ਸਾਰਿਆਂ ਨੂੰ ਪਤਾ ਆ। ਤੇ ਬੱਚੇ ਮੇਰੇ ਡਰਦੇ ਵੀ ਆ ਔਰ ਬੱਚੇ ਰਿਸਪੈਕਟ ਵੀ ਜਿਹੜੀ ਉਹ ਕਰਦੇ ਆ। ਸੋ ਜਿਹੜੀ ਗੱਲ ਇਹ ਹੈਗੀ ਹੈ ਕਿ ਥੋੜਾ ਜਿਹਾ ਆਪਾਂ ਬੱਚੇ ਦੇ ਵੱਲ ਧਿਆਨ ਦੇਣਾ ਆ। ਸਾਡੀ ਜਿਹੜੀ ਐਜੂਕੇਸ਼ਨ ਆ, ਉਹ ਚਾਈਲਡ ਸੈਂਟਰਡ ਐਜੂਕੇਸ਼ਨ ਆ, ਯਾਨੀ ਬੱਚਾ ਕੇਂਦਰਿਤ ਪੜ੍ਹਾਈ ਆ। ਹੁਣ ਅਸੀਂ ਦੇਖੋ, ਅਸੀਂ ਜੇ ਅੱਜ ਇੱਥੇ ਬੈਠੇ, ਅਸੀਂ ਅੱਜ ਰਿਜ਼ਲਟ ਡਿਕਲੇਅਰ ਕਰ ਰਹੇ ਹਾਂ, ਤਾਂ ਉਹਦੇ ਵਿੱਚ ਕੀ ਹੈਗਾ ਆ ਕਿ ਉਹਦੇ ਵਿੱਚ ਆਪਣੇ ਕੋਲ ਸਿਰਫ ਔਰ ਸਿਰਫ ਬੱਚਾ ਆ। ਅਸੀਂ ਬੱਚੇ ਦੀ ਖਾਤਰ ਬੈਠੇ ਆ। ਤੁਸੀਂ ਬੱਚੇ ਨੂੰ ਸਾਲ ਦੇ ਸ਼ੁਰੂਆਤ 'ਚ ਬੱਚੇ ਨੂੰ ਪੜ੍ਹਨ ਲਈ ਇੱਥੇ ਸਕੂਲ ਭੇਜਿਆ, ਇਹਨੂੰ ਬੰਦ ਕਰ, ਬੱਚੇ ਨੂੰ ਸਕੂਲ ਭੇਜਿਆ, ਬੱਚੇ ਦਾ ਅੱਜ ਅਸੀਂ ਰਿਜ਼ਲਟ ਬੱਚੇ ਦਾ ਉਡੀਕ ਰਹੇ ਹਾਂ। ਸਾਡਾ ਪਰਪਸ ਕੀ ਹੈ? ਸਾਡਾ ਪਰਪਸ ਹੈਗਾ ਕਿ ਬੱਚੇ ਨੂੰ ਅਸੀਂ ਜਿਹੜਾ ਹੈਗਾ ਆ ਆਪਣੇ ਅੱਗੇ ਉਹਦੇ ਮੋਟਿਵ ਤੱਕ ਲੈ ਕੇ ਜਾਣਾ, ਉਹਦੇ ਟਾਰਗੇਟ, ਉਹਦੇ ਉਦੇਸ਼ ਤੱਕ ਲੈ ਕੇ ਜਾਣਾ। ਕਿਉਂਕਿ ਦੋ ਹੀ ਧਿਰਾਂ ਆ ਜਿਹਨੂੰ ਚਿੰਤਾ ਹੈਗੀ ਬੱਚੇ ਦੀ, ਜਾਂ ਮਾਂ ਪਿਓ ਆ ਜਾਂ ਅਧਿਆਪਕ ਆ। ਇੱਕ ਅਧਿਆਪਕ ਹੀ ਐਸਾ ਸੋਚੂਗਾ ਕਿ ਮੇਰਾ ਪੜਾਇਆ ਬੱਚਾ ਡੀਸੀ ਲੱਗ ਜਾਵੇ, ਮੇਰਾ ਪੜਾਇਆ ਬੱਚਾ ਜਿਹੜਾ ਹੈ ਜੀ ਉਹ ਅਫਸਰ ਲੱਗ ਜਾਵੇ, ਤਹਿਸੀਲਦਾਰ ਲੱਗ ਜਾਵੇ, ਉਹ ਕਿਤੇ ਡਾਕਟਰ ਲੱਗ ਜਾਵੇ ਜਾਂ ਟੀਚਰ ਲੱਗ ਜਾਵੇ। ਉਹਨੂੰ ਅਧਿਆਪਕ ਨੂੰ ਇਸ ਗੱਲ ਦਾ ਬੜਾ ਖੁਸ਼ੀ ਬਹੁਤ ਹੁੰਦੀ ਹੈ। ਨਹੀਂ ਤਾਂ ਤੁਸੀਂ ਸਾਰੇ ਜਣੇ ਬੈਠੇ ਆ, ਗਵਾਂਢੀ ਛੱਡੋ, ਘਰ ਦੇ ਵਿੱਚ ਵੀ ਆਪਣੇ ਖੂਨ ਦੇ ਰਿਸ਼ਤੇ ਕਈ ਵਾਰ, ਹਰ ਵਾਰ ਨਹੀਂ ਮੈਂ ਕਹਿੰਦਾ, ਕਈ ਵਾਰ ਐਦਾਂ ਦੇ ਹੋ ਜਾਂਦੇ, ਥੋੜੇ ਜੈਲਸ ਕਰਦੇ ਆ, ਪੜ੍ਹ ਗਿਆ, ਲੈ ਇਹਨੂੰ ਸਵਾਹ ਪਤਾ ਆ, ਇਹਨੂੰ ਆਂਦਾ ਨਹੀਂ ਕੁਝ ਨਹੀਂ, ਇਹਨੂੰ ਜਾਣਦਾ ਨਹੀਂ ਕੁਝ ਵੀ, ਹੈਨਾ? ਉਹ ਇਦਾਂ ਦੀਆਂ ਗੱਲਾਂ ਕਰਕੇ ਸਾਨੂੰ ਡੀਗ੍ਰੇਡ ਕਰਨ ਦੀ ਕੋਸ਼ਿਸ਼ ਕਰਦੇ ਆ। ਸੋ ਬੱਚੇ ਦਾ ਸਭ ਤੋਂ ਵੱਡਾ ਜਿਹੜਾ ਸਭ ਤੋਂ ਜ਼ਿਆਦਾ ਕਲੋਜ਼ ਫਰੈਂਡ ਆ, ਜਿਹੜਾ ਬੱਚੇ ਦਾ ਵਧੀਆ ਸੋਚ ਸਕਦਾ ਆ, ਉਹ ਜਾਂ ਤਾਂ ਅਧਿਆਪਕ ਆ ਜਾਂ ਮਾਪੇ ਆ। ਸੋ ਸਾਡਾ ਮਕਸਦ ਸਾਲ ਦੀ ਸ਼ੁਰੂਆਤ 'ਚ ਜਦੋਂ ਬੱਚੇ ਦਾ ਨਵਾਂ ਸੈਸ਼ਨ ਸ਼ੁਰੂ ਹੁੰਦਾ ਆ, ਤਾਂ ਅਸੀਂ ਬੱਚੇ ਨੂੰ ਅੱਗੇ ਲੈ ਕੇ ਜਾਣਾ ਆ। ਅੱਜ ਦੀ ਪੜ੍ਹਾਈ ਜਿਹੜੀ ਆ, ਉਹ ਅੱਜ ਦੀ ਪੜ੍ਹਾਈ ਇਹ ਨਹੀਂ ਰਹੀ ਹੈਗੀ ਕਿ ਜੀ ਸਾਨੂੰ ਬੱਚੇ ਦੇ ਮਾਰਕਸ ਚਾਹੀਦੇ ਆ, ਸਾਨੂੰ ਬੱਚੇ ਦੇ ਨੰਬਰ ਚਾਹੀਦੇ ਆ। ਅਸੀਂ ਬੱਚੇ ਦੀ ਹਾਰਮੋਨੀਅਸ ਡਿਵੈਲਪਮੈਂਟ, ਯਾਨੀ ਆਲ ਰਾਊਂਡ ਡਿਵੈਲਪਮੈਂਟ, ਮਤਲਬ ਕਿ ਸਰਬਪੱਖੀ ਬੱਚੇ ਦਾ ਅਸੀਂ ਵਿਕਾਸ ਕਰਨਾ ਆ, ਜਿਹਦੇ ਵਿੱਚ ਬੱਚੇ ਦੀ ਪੜ੍ਹਾਈ ਵੀ ਆ, ਬੱਚੇ ਦੇ ਅੰਦਰ ਦੀ ਜਿਹੜੀ ਸਮਰੱਥਾ ਆ, ਜਿਹੜੀ ਅੰਦਰਲੀਆਂ ਉਹਦੇ ਅੰਦਰਲੀਆਂ ਛਿਪੀਆਂ ਹੋਈਆਂ ਜਿਹੜੀਆਂ ਕੁਆਲਿਟੀਜ਼ ਆ, ਉਹਨੂੰ ਬਾਹਰ ਕੱਢਣਾ ਆ। ਜਿਸ ਤਰ੍ਹਾਂ ਉਹਦੇ ਉੱਤੇ ਸਟੇਜ ਦੇ ਉੱਪਰ ਖੜ ਕੇ ਬੋਲਣਾ, ਕਿਸੇ ਚੀਜ਼ ਨੂੰ ਪਰਫਾਰਮ ਕਰਨਾ, ਕੋਈ ਗੱਲਬਾਤ ਕਰਨੀ। ਕੱਲ੍ਹ ਨੂੰ ਤੁਹਾਨੂੰ ਕਿਸੇ ਆਫਿਸ ਵਿੱਚ ਜਾਣ ਦੀ ਲੋੜ ਪੈਂਦੀ ਹੈ, ਹੋ ਸਕਦਾ ਆ ਮਾਤਾ ਪਿਤਾ ਘੱਟ ਪੜ੍ਹੇ ਹੋ ਸਕਦੇ ਆ, ਜ਼ਰੂਰੀ ਨਹੀਂ ਹੁੰਦਾ, ਮਾਤਾ ਪਿਤਾ ਬਹੁਤ ਵੀ ਪੜ੍ਹੇ ਹੁੰਦੇ ਆ, ਲੇਕਿਨ ਜੇ ਅਸੀਂ ਇਹ ਮੰਨ ਕੇ ਚੱਲੀਏ ਮਾਤਾ ਪਿਤਾ ਘੱਟ ਪੜ੍ਹੇ ਆ, ਕੋਈ ਇੱਕ ਦੋ ਕੇਸ ਵਿੱਚ ਇੱਦਾਂ ਹੋ ਜਾਂਦਾ ਆ, ਤਾਂ ਅਸੀਂ ਆਪਣੇ ਬੱਚੇ ਨੂੰ ਕਹਿ ਕੇ ਕੋਈ ਐਪਲੀਕੇਸ਼ਨ ਲਿਖਵਾ ਸਕਦੇ ਹਾਂ, ਅਸੀਂ ਬੱਚੇ ਨੂੰ ਕੋਈ ਡਾਕੂਮੈਂਟ ਜਿਹੜਾ ਹੈਗਾ ਲੀਗਲ ਡਾਕੂਮੈਂਟ, ਬੱਚੇ ਕੋਲ ਲੀਗਲ ਡਾਕੂਮੈਂਟ ਦੀ ਸਲਾਹ ਲੈ ਸਕਦੇ ਹਾਂ, ਅਸੀਂ ਬੱਚੇ ਨੂੰ ਆਫਿਸ ਆਪਣੇ ਨਾਲ ਕਿਸੇ 'ਚ ਲਿਜਾ ਸਕਦੇ, ਬੱਚਾ ਉਹਦੀ ਗੱਲ ਨੂੰ ਜਿਹੜਾ ਫੋਲੋ ਕਰ ਸਕਦਾ ਹੈ। ਸੋ ਇਹ ਬੜੀਆਂ ਗੱਲਾਂ ਜਿਹੜੀਆਂ ਪੜ੍ਹਾਈ ਦੇ ਨਾਲ ਜਿਹੜੀਆਂ ਕੈਲਕੂਲੇਟ ਹੁੰਦੀਆਂ, ਬੜੀਆਂ ਕਾਊਂਟ ਹੁੰਦੀਆਂ ਆ। ਔਰ ਅਸੀਂ ਬੱਚੇ ਦੀ ਜਿਹੜੀ ਹਾਰਮੋਨੀਅਸ ਡਿਵੈਲਪਮੈਂਟ ਕਰਨੀ ਆ, ਬੱਚੇ ਦਾ ਸਰੀਰਕ ਵਿਕਾਸ ਅਸੀਂ ਕਰਨਾ ਹੈ, ਮਾਨਸਿਕ ਵਿਕਾਸ ਕਰਨਾ ਆ, ਉਹਦਾ ਜਿਹੜਾ ਦਿਮਾਗੀ ਤੌਰ ਦੇ ਉੱਤੇ ਬੱਚੇ ਨੂੰ ਜਿਹੜਾ ਹੈਗਾ ਆ ਉਹਨੂੰ ਪੂਰੀ ਤਰ੍ਹਾਂ ਉਹਨੂੰ ਡਿਵੈਲਪ ਕਰਨਾ, ਉਹਦਾ IQ ਜਿਹੜਾ ਬੱਚੇ ਦਾ ਉਹਨੂੰ ਵਧਾਉਣਾ ਹੈਗਾ ਆ। ਸੋ ਇਹ ਸਾਰੀਆਂ ਗੱਲਾਂ ਇਹਦੇ ਵਿੱਚ ਆ ਜਾਂਦੀਆਂ ਔਰ ਇਹਦੇ ਲਈ ਸਾਨੂੰ ਪੂਰਾ 1 ਸਾਲ ਦਾ ਸਮਾਂ ਲੱਗਦਾ ਹੈ, ਘੱਟੋ ਘੱਟ 1 ਸਾਲ ਦੀ ਪਰਫਾਰਮੈਂਸ ਸ਼ੋਅ ਕਰਨ ਦੇ ਲਈ। ਸੋ ਅੱਜ ਅਸੀਂ ਇਸ ਪਰਫਾਰਮੈਂਸ ਦੇ ਲਈ ਇੱਥੇ ਬੈਠੇ ਹਾਂ। ਸੋ ਮੇਰੀ ਇੱਕ ਇਹੀ ਛੋਟੀ ਜਿਹੀ ਗੁਜ਼ਾਰਿਸ਼ ਸੀਗੀ ਕਿ ਜਿਹੜਾ ਸਾਡਾ ਬੱਚਾ ਆ, ਅਸੀਂ ਆਪਣੇ ਬੱਚੇ ਨੂੰ ਜ਼ਰੂਰ ਦੇਖੀਏ, ਬੱਚੇ ਨੂੰ ਫੋਲੋ ਜ਼ਰੂਰ ਕਰੀਏ, ਬੱਚੇ ਨੂੰ ਦੇਖੀਏ ਕਿ ਸਾਡਾ ਬੱਚਾ ਕਿੱਧਰ ਜਾਂਦਾ, ਸਾਡਾ ਬੱਚਾ ਕੀ ਕਰਦਾ। ਔਰ ਜਦੋਂ ਤੁਹਾਨੂੰ ਕਿਤੇ ਕੋਈ ਦਿੱਕਤ ਆਉਂਦੀ ਆ, ਤੁਹਾਨੂੰ ਕਿਤੇ ਕੋਈ ਪਰੇਸ਼ਾਨੀ ਆਉਂਦੀ ਆ, ਤਾਂ ਤੁਸੀਂ ਉਹਦੇ ਇੰਚਾਰਜ ਦੇ ਨਾਲ ਜਾਂ ਸਕੂਲ ਦੇ ਅਧਿਆਪਕ ਦੇ ਨਾਲ ਉਹਦੀ ਗੱਲ ਕਰੋ। ਦੇਖੋ, ਬੱਚੇ ਦੇ ਵਿੱਚ ਚੇਂਜਸ ਆ ਰਹੀਆਂ ਆ, ਅੱਗੇ ਅੱਗੇ ਮਾਹੌਲ ਜਿਹੜਾ ਆ ਉਹ ਬਦਲ ਰਿਹਾ ਆ, ਅੱਗੇ ਅੱਗੇ ਜਿਹੜਾ ਹੈਗਾ ਆ ਉਹ ਸਿਸਟਮ ਸਾਰਾ ਬਦਲ ਰਿਹਾ। ਅਸੀਂ ਬੱਚਿਆਂ ਦੀ ਤੇ ਅਸੀਂ ਜਿਹੜੀ ਬੱਚੇ ਦੀ ਅਸੀਂ ਡਿਵੈਲਪਮੈਂਟ ਅਸੀਂ ਬੱਚੇ ਦੀ ਹਰ ਪਾਸਿਓਂ ਕਰਨੀ। ਸੋ ਇਹ ਤਾਂ ਹੀ ਹੋ ਸਕਦੀ ਆ ਕਿ ਜੇਕਰ ਤੁਸੀਂ ਸਾਰੇ ਜਾਣੇ ਸਾਡੇ ਨਾਲ ਆ ਤੇ ਕਦੇ ਵੀ ਸਕੂਲ 'ਚ ਮੈਂ ਇਹ ਨਹੀਂ ਕਹੂੰਗਾ ਕਿ ਸਕੂਲ ਨੂੰ ਸਿਰਫ ਪੈਸੇ ਹੀ ਦੇਣੇ ਚਾਹੀਦੇ ਆ। ਸਾਡੇ ਕੋਲ ਸਕੂਲ ਮੈਨੇਜਮੈਂਟ ਕਮੇਟੀ ਆ ਜਾਂ ਸਾਡੇ ਕੋਲ ਕੋਈ ਦਾਨੀ ਸੱਜਣ ਆ ਜਾਂਦੇ, ਜਾਂ ਸਾਡੇ ਪਿੰਡ ਦੇ ਪਤਵੰਤੇ ਸੱਜਣ ਸਾਡੇ ਦਰਮਿਆਨ ਆ ਜਾਂਦੇ ਆ, ਕੋਈ ਪਿੰਡ ਦੇ ਨਾਮੀ ਗ੍ਰਾਮੀ ਆ ਜਾਂਦੇ ਆ, ਕੋਈ ਇੱਛਾ ਕਿਸੇ ਦੀ ਹੁੰਦੀ ਕਿ ਚਲੋ ਮੈਂ ਕੋਈ ਚੰਗਾ ਕੰਮ ਕਰਨਾ, ਤਾਂ ਮੈਂ ਇਹ ਚੀਜ਼ ਜ਼ਰੂਰ ਚਾਹੂੰਗਾ ਕਿ ਤੁਸੀਂ ਘੱਟੋ ਘੱਟ ਆ ਕੇ ਸਾਰੇ ਜਣੇ ਸਕੂਲ ਪੁੱਛਿਆ ਕਰੋ ਵੀ ਕਿੱਦਾਂ ਤੁਸੀਂ ਸਾਰੇ ਜਣੇ ਠੀਕ ਆ, ਬਈ ਕੋਈ ਪ੍ਰੋਬਲਮ ਤਾਂ ਨਹੀਂ ਹੈ। ਜੇਕਰ ਕਿਸੇ ਅਧਿਆਪਕ ਨੂੰ ਵੀ ਪ੍ਰੋਬਲਮ ਆ ਸਕਦੀ ਆ, ਕੋਈ ਹਰ ਇੱਕ ਪ੍ਰੋਬਲਮ ਪੈਸੇ ਨਾਲ ਨਹੀਂ ਸੋਲਵ ਹੁੰਦੀ, ਲੇਕਿਨ ਉਹ ਪ੍ਰੋਬਲਮ ਜਿਹੜੀ ਆ ਆਪਸ 'ਚ ਸਲਾਹ ਨਾਲ ਸੋਲਵ ਹੋ ਜਾਂਦੀ। ਅਸੀਂ ਹੋ ਸਕਦਾ ਤੁਹਾਡੇ ਨਾਲ ਗੱਲ ਕਰੀਏ, ਤੁਸੀਂ ਕਹੋਗੇ ਕੁਝ ਹੋਰ, ਬਟ ਹੁਣ ਇਦਾਂ ਦੀ ਕੋਈ ਦਿੱਕਤ ਨਹੀਂ ਹੈਗੀ। ਸਾਡੇ ਕੋਲ ਆਲਮੋਸਟ ਸਾਡੇ ਕੋਲ ਆਂਦਾ ਆ, ਸਿਰਫ ਇੱਕ ਪੇਪਰਾਂ ਦੇ ਲਈ ਸਾਨੂੰ ਥੋੜੀ ਸਮੱਗਰੀ ਦੀ ਸ਼ਾਇਦ ਮੇਰੇ ਖਿਆਲ ਦਿੱਕਤ ਆਂਦੀ ਹੋਣੀ ਆ, ਤੇ ਉਹ ਕੰਟੀਨਜੈਂਸੀ ਸਾਰੇ ਸਕੂਲਾਂ ਨੂੰ ਨਹੀਂ ਆਂਦੀ। ਅਦਰਵਾਈਜ਼ ਸਾਨੂੰ ਸਕੂਲ ਲਈ ਜਿਹੜਾ ਹੈਗਾ ਉਹ ਪੈਸੇ ਦੀ ਲੋੜ ਨਹੀਂ ਪੈਂਦੀ ਹੈਗੀ ਆ, ਐਵੇਂ ਤੁਹਾਨੂੰ ਗੱਲ ਕਹੀਏ। ਹਾਂ, ਕੰਮ ਕਰਾਉਣਾ ਹੋਵੇ ਤਾਂ ਬਹੁਤ ਲੋੜ ਵੀ ਹੈਗੀ ਆ, ਬਟ ਸਾਡਾ ਜਿਹੜਾ ਹੈਗਾ ਮਿਨੀਮਮ ਚੱਲਦਾ ਹੈਗਾ ਆ। ਸੋ ਗੱਲ ਇਹ ਹੈ ਕਿ ਸਾਡਾ ਮਕਸਦ ਬੱਚੇ ਨੂੰ ਗਾਹਾਂ ਤੱਕ ਲੈ ਕੇ ਜਾਣਾ, ਅੱਗੇ ਤੱਕ ਲੈ ਕੇ ਜਾਣਾ ਹੈ। ਸੋ ਉਹਦੇ ਲਈ ਤੁਹਾਡਾ ਸਾਰਿਆਂ ਦਾ ਸਹਿਯੋਗ ਦੀ ਜ਼ਰੂਰਤ ਆ, ਤੇ ਆਪਾਂ ਆਪਣੇ ਬੱਚੇ ਨੂੰ ਧਿਆਨ ਰੱਖੀਏ ਵੀ ਸਾਡਾ ਬੱਚਾ ਕੀ ਕਰਦਾ ਹੈ। ਨੋਟ ਕਰੋ, ਬੱਚੇ ਨੂੰ ਡਾਂਟੋ ਨਾ, ਮਾਰੋ ਨਾ। ਮੈਂ ਤੁਹਾਨੂੰ ਇਹ ਸਾਰਿਆਂ ਨੂੰ ਗੱਲ ਕਹੂੰਗਾ ਕਿ ਬੱਚੇ ਤੇ ਹੱਥ ਘੱਟ ਚੱਕੋ, ਬਟ ਦੇਖੋ ਬੀਇੰਗ ਅ ਪੇਰੈਂਟਸ ਕਿਤੇ ਲੋੜ ਪੈ ਵੀ ਜਾਂਦੀ ਹੈ। ਮੈਂ ਤੁਹਾਡਾ ਹੱਥ ਨਹੀਂ ਰੋਕ ਰਿਹਾ, ਮੈਂ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਕੋਸ਼ਿਸ਼ ਕਰੋ ਕਿ ਅਸੀਂ ਬੱਚੇ ਨੂੰ ਸਾਹਮਣੇ ਬਿਠਾ ਕੇ ਗੱਲ ਕਰੋ। ਬੇਟਾ ਮੇਰਾ ਬਹਿ ਜਾ, ਮੈਂ ਪੁੱਤ ਦੱਸ ਕੀ ਗੱਲ ਕੀ ਆ। ਕੁੜੀਆਂ ਨੂੰ ਪੁੱਛੋ, ਬੇਟੇ ਦੱਸੋ ਕੀ ਗੱਲ ਆ। ਕੁੜੀ ਦੀ ਗੱਲ ਸੁਣੋ, ਜ਼ਰੂਰ ਸੁਣਨੀ ਚਾਹੀਦੀ ਹੈ। ਅਸੀਂ ਕਈ ਵਾਰ ਗੱਲੇ ਨੂੰ ਛੱਡ, ਮੇਰੇ ਨਾਲ ਗੱਲ ਨਾ ਕਰ, ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਨਹੀਂ ਗੱਲ ਕਰਨੀ। ਉਹਦੀ ਗੱਲ ਜ਼ਰੂਰ ਸੁਣੋ, ਤੁਹਾਨੂੰ ਉਹਦੀ ਗੱਲ ਜ਼ਰੂਰ ਸੁਣਨੀ ਕਿ ਬੱਚਿਆਂ ਨਾਲ ਫਰੈਂਡਲੀ ਬਿਹੇਵ ਕਰੋ, ਬੱਚੇ ਤੁਹਾਡੇ ਦੋਸਤਾਂ ਵਾਂਗੂ ਤੁਹਾਡੇ ਨਾਲ ਰਹਿਣ, ਤੁਹਾਡੇ ਨਾਲ ਸਾਰੀਆਂ ਗੱਲਾਂ ਕਰਨ।
ਅਸੀਂ ਅਕਸਰ ਬੱਚਿਆਂ ਨੂੰ ਇੱਥੇ ਸ਼ੁਗਲ ਕਰਦੇ ਰਹੀਦਾ, ਬੱਚਿਆਂ ਨੂੰ ਕਦੀ ਕੁਝ ਕਹਿ ਤਾ, ਕਦੀ ਕੁਝ ਕਹਿ ਤਾ, ਚੱਲ ਵੀ ਇੱਦਾਂ, ਚੱਲ ਵੀ ਉੱਦਾਂ, ਚੱਲ ਵੀ ਇਹ, ਚੱਲ ਵੀ ਉਹ। ਬੱਚੇ ਸਾਡੇ ਜਿਹੜੇ ਹੈਗੇ ਉਹ ਕਲੋਜ਼ ਰਹਿੰਦੇ ਆ। ਬੇਸ਼ੱਕ ਉਹ ਸਾਡੇ ਕੋਲ ਡਰਦੇ ਵੀ ਆ, ਸਾਡੀ ਰਿਸਪੈਕਟ ਵੀ ਕਰਦੇ ਆ, ਬਟ ਬੱਚੇ ਸਾਡੇ ਸਾਰੇ ਨੇੜੇ ਹੀ ਆ। ਇਹਨਾਂ ਚੋਂ ਜਿੰਨੇ ਬੱਚੇ ਬੈਠੇ ਆ, ਮੇਰੇ ਖਿਆਲ ਕੋਈ ਇੱਕ ਅੱਧਾ ਹੋਊਗਾ ਜਿਹਦਾ ਨਾਮ ਸਾਨੂੰ ਨਹੀਂ ਪਤਾ ਹੋਊਗਾ। ਸਾਡਾ ਜਿੰਨਾ ਵੀ ਸਟਾਫ ਆ, ਸਾਰਾ ਬੱਚਿਆਂ ਨੂੰ ਬੜਾ ਪਿਆਰ ਕਰਦਾ। ਹਰ ਇੱਕ ਬੱਚੇ ਦਾ ਸਾਨੂੰ ਪਰਸਨਲੀ ਪਤਾ ਹੁੰਦਾ ਕਿ ਇਹਦਾ ਆਹ ਹੀ ਨਾਮ ਆ। ਈਵਨ ਕਈ ਵਾਰ ਤਾਂ ਸਾਨੂੰ ਮੰਮੀ ਡੈਡੀ ਦੇ ਨਾਮ ਵੀ ਯਾਦ ਹੋ ਜਾਂਦੇ ਕਿ ਜੀ ਆਹ ਇਸ ਤਰੀਕੇ ਨਾਲ ਹੈਗਾ। ਉਹ ਸਿਰਫ ਇਸ ਕਰਕੇ ਹੁੰਦਾ ਕਿਉਂਕਿ ਸਾਡਾ ਇਹ ਪ੍ਰੋਫੈਸ਼ਨ ਆ, ਸਾਡਾ ਰਿਜ਼ਕ ਆ ਤੇ ਅਸੀਂ ਬੱਚਿਆਂ ਨਾਲ ਜਿਹੜਾ ਇੱਥੇ ਪਿਆਰ ਕਰਦੇ ਆ। ਤੇ ਬਾਕੀ ਸਾਡਾ ਸਕੂਲ ਜਿੱਦਾਂ ਸਰਕਾਰੀ ਸਕੂਲ ਆ ਤੇ ਸਾਡੇ ਸਕੂਲ ਦੀ ਜਿਹੜੀ ਬਿਲਡਿੰਗ ਆ, ਜਾਂ ਪਹਿਲਾਂ ਆਪਾਂ ਗੱਲ ਕਰੀਏ ਏਰੀਏ ਦੀ, ਸਾਡੇ ਕੋਲ ਸਭ ਤੋਂ ਜ਼ਿਆਦਾ ਏਰੀਆ ਇਸ ਏਰੀਏ ਦੇ ਵਿੱਚ, ਇਸ ਪੂਰੇ ਇਲਾਕੇ ਦੇ ਵਿੱਚ, ਬੰਗਾ ਵੀ ਮੈਂ ਕਹੂੰਗਾ ਵਿੱਚ ਤੁਸੀਂ ਸ਼ਾਮਲ ਕਰੋ ਉਹਦੇ, ਗੋਬਿੰਦਪੁਰ, ਇੱਧਰ ਜਿੱਧਰ ਤੁਸੀਂ ਮਰਜ਼ੀ ਚਲੇ ਜਾਓ ਆਪਣਾ ਜ਼ਿਲ੍ਹਾ ਦੇ ਵਿੱਚ, ਸਾਡੇ ਕੋਲ ਮਿਡਲ ਸਕੂਲ ਦੇ ਕੋਲ ਸਾਰਿਆਂ ਨਾਲੋਂ ਜ਼ਿਆਦਾ ਜਿਹੜਾ ਏਰੀਆ ਸਾਡੇ ਕੋਲ ਆ। ਸਾਡੇ 5 ਖੇਤ ਸਾਡੇ ਕੋਲ ਇੱਥੇ ਜਗ੍ਹਾ ਹੈ ਔਰ ਸਾਡੇ ਕੋਲ ਜਿਹੜੀ ਕਮਰੇ ਆ, ਸਾਡੇ ਕੋਲ ਤਿੰਨ ਕਲਾਸਾਂ ਹੋਣ ਕਰਕੇ ਸਾਡੇ ਕੋਲ ਤਿੰਨ ਕਮਰੇ ਆ। ਬਟ ਅਸੀਂ ਇਹ ਚੀਜ਼ ਚਾਹੁੰਦੇ ਆ ਕਿ ਸਾਡੇ ਕੋਲ ਇਹ ਜਿਹੜਾ ਮਿਡਲ ਸਕੂਲ ਆ, ਇਹਨੂੰ ਹਾਈ ਸਕੂਲ ਜਲਦੀ ਬਣਾ ਦਿੱਤਾ ਜਾਵੇ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੋਣਾ ਆ। ਸਾਡੇ ਕੋਲ ਐਟ ਪ੍ਰੈਜ਼ੈਂਟ 77 ਬੱਚੇ ਆ। ਅਸੀਂ ਚਾਹੁੰਦੇ 100 ਤੋਂ ਜ਼ਿਆਦਾ ਬੱਚੇ ਹੋਣ ਤਾਂ ਸਾਡੇ ਲਈ ਅੱਜ ਕੱਲ੍ਹ ਦੇਖੋ ਮਸ਼ਹੂਰੀ ਦਾ ਸਮਾਂ ਆ ਤੇ ਜੇਕਰ ਕੋਈ ਗੱਲ ਨਾ ਕਰੇ ਤਾਂ ਅਸੀਂ ਕਿਸੇ ਨੂੰ ਗੱਲ ਸਮਝਾ ਨਹੀਂ ਸਕਦੇ। ਜੇ ਉਹ ਦੇਖਦੇ ਆ ਜਾਂ ਕਰਦੇ, ਮਸ਼ਹੂਰੀ ਦੇ ਨਾਲ ਚੱਲਦਾ ਆ। ਅਸੀਂ ਇਹ ਚੀਜ਼ ਚਾਹਾਂਗੇ ਕਿ ਸਾਡੀ ਕੋਈ ਝੂਠੀ ਮਸ਼ਹੂਰੀ ਨਾ ਕਰੋ, ਵੀ ਜੋ ਤੁਹਾਨੂੰ ਦਿਖਦਾ ਤੁਸੀਂ ਉਹ ਮਸ਼ਹੂਰੀ ਕਰੋ। ਤੁਸੀਂ ਆਪਣੇ ਪਿੰਡ ਵਿੱਚ ਨਾਲ ਦੇ ਆਂਢੀ ਗੁਆਂਢੀਆਂ ਨੂੰ ਤੁਸੀਂ ਕਹਿ ਸਕਦੇ ਆ ਕਿ ਉਸ ਸਕੂਲ ਦੇ ਵਿੱਚ ਜਾਓ, ਜਾ ਕੇ ਤੁਸੀਂ ਦੇਖੋ ਵੀ ਉਹਨਾਂ ਕੋਲ ਕਿਸ ਤਰ੍ਹਾਂ ਕੰਪਿਊਟਰ ਲੈਬ ਆ, ਕਿਸ ਤਰ੍ਹਾਂ ਉਹਨਾਂ ਦੇ ਪ੍ਰੋਜੈਕਟਰ ਲੱਗੇ ਹੋਏ ਆ, ਉਹਨਾਂ ਦੇ ਕਲਾਸਰੂਮ ਦੇਖੋ, ਉਹਨਾਂ ਦੇ ਪੜ੍ਹਾਉਣ ਦਾ ਤਰੀਕਾ ਦੇਖੋ, ਤੁਸੀਂ ਅਧਿਆਪਕਾਂ ਨੂੰ ਮਿਲੋ ਕਿ ਉਹਨਾਂ ਦੇ ਅਧਿਆਪਕ ਕਿੱਦਾਂ ਪੜ੍ਹੇ ਲਿਖੇ ਆ। ਜੋ ਵੀ ਤੁਸੀਂ ਇੱਥੇ ਦੇਖਦੇ ਆ, ਸਾਡੇ ਕੋਲ ਹਰ ਚੀਜ਼, ਈਚ ਐਂਡ ਐਵਰੀਥਿੰਗ ਸਾਡੇ ਕੋਲ ਇੱਥੇ ਅਵੇਲੇਬਲ ਹੈਗੀ ਆ। ਸਾਡੇ ਕੋਲ ਕੋਈ ਕਮੀ ਨਹੀਂ ਹੈ। ਕੱਲ੍ਹ ਨੂੰ ਇੰਟਰਨੈਟ ਕਨੈਕਸ਼ਨ ਵੀ ਸਾਡੇ ਲੱਗ ਜਾਣਾ, ਉਹ ਪਾਸ ਹੋ ਚੁੱਕਾ ਆ, ਉਹ ਵੀ ਕੱਲ੍ਹ ਨੂੰ BSNL ਵਾਲਿਆਂ ਨੇ ਵੀ ਆ ਜਾਣਾ ਆ, ਹੋ ਸਕਦਾ ਅੱਜ ਹੀ ਆ ਜਾਣ। ਉਹਦੇ ਨਾਲ ਜਿਹੜਾ ਹੈਗਾ ਹੈ ਕਿ ਸਾਡੇ ਜਿੰਨਾ ਸਾਡਾ ਸਿਸਟਮ, ਉਹ ਸਾਰੇ ਦਾ ਸਾਰਾ ਸਿਸਟਮ ਸਾਡਾ ਇੰਟਰਨੈਟ ਨਾਲ ਕਨੈਕਟਡ ਰਹੇਗਾ ਤੇ ਇੱਥੋਂ ਬੈਠ ਕੇ ਅਸੀਂ ਪੂਰੀ ਦੁਨੀਆ ਜਿਹੜੀ ਹੈਗੀ ਆ, ਪੂਰੀ ਦੁਨੀਆ ਤੋਂ ਅਸੀਂ ਇਨਫੋਰਮੇਸ਼ਨ ਜਿਹੜੀ ਉਹ ਅਸੀਂ ਕਲੈਕਟ ਕਰ ਸਕਦੇ ਹਾਂ। ਸੋ ਸਾਡੇ ਸਕੂਲ ਦੇ ਵਿੱਚ ਬੜੀਆਂ ਕੁਆਲਿਟੀਜ਼ ਆ ਔਰ ਇਹ ਜਿਹੜਾ ਸਕੂਲ ਆ, ਇਹ ਤੁਹਾਡਾ ਸਾਰਿਆਂ ਦਾ ਸਕੂਲ ਆ, ਤੁਹਾਡਾ ਪਿੰਡ ਵਾਸੀਆਂ ਦਾ ਸਕੂਲ ਆ। ਅਸੀਂ ਇੱਕ ਡਿਊਟੀ ਕਰਨ ਆਏ ਆ, ਆਪਣਾ ਫਰਜ਼ ਨਿਭਾਉਣ ਆਏ ਆ ਔਰ ਅਸੀਂ ਆਪਣਾ ਫਰਜ਼ ਨਿਭਾ ਕੇ ਇੱਥੋਂ ਚਲੇ ਜਾਣਾ ਹੈ। ਸੋ ਮੈਂ ਮੁੜ ਕੇ ਫਿਰ ਆਪਣੀ ਉਸ ਗੱਲ ਤੇ ਆਨਾ ਆ ਕਿ ਅੱਜ ਇਹ ਬੜੀ ਖੁਸ਼ੀਆਂ ਦਾ ਸਮਾਂ ਆ ਕਿ ਅੱਜ ਸਾਡੇ ਬੱਚਿਆਂ ਦਾ ਰਿਜ਼ਲਟ ਜਿਹੜਾ ਉਹ ਡਿਕਲੇਅਰ ਹੋਣ ਜਾ ਰਿਹਾ ਆ ਤੇ ਤੁਸੀਂ ਜਾਂਦੇ ਹੋਏ ਅਧਿਆਪਕਾਂ ਨੂੰ ਜ਼ਰੂਰ ਮਿਲ ਕੇ ਜਾਓ, ਇੰਚਾਰਜ ਅਧਿਆਪਕਾਂ ਨੂੰ ਜ਼ਰੂਰ ਮਿਲ ਕੇ ਜਾਈਓ, ਉਹਨਾਂ ਨਾਲ ਬੱਚੇ ਬਾਰੇ ਜ਼ਰੂਰ ਪੁੱਛ ਕੇ ਜਾਈਓ ਵੀ ਸਾਡਾ ਬੱਚਾ ਕਿੱਦਾਂ ਆ, ਵੀ ਦੱਸੋ ਕਿਸੇ ਚੀਜ਼ ਦੀ ਕੋਈ ਲੋੜ ਵਾ, ਕੋਈ ਕਮੀ ਆ ਲੱਗਦੀ ਆ ਤਾਂ ਤੁਸੀਂ ਸਾਡੇ ਨਾਲ ਫਿਰ ਸਹਿਯੋਗ ਦਿਓ ਤਾਂ ਕਿ ਅਸੀਂ ਬੱਚੇ ਨੂੰ ਅੱਗੇ ਤੱਕ ਲੈ ਕੇ ਜਾ ਸਕੀਏ। ਤੇ ਇਹਦੇ ਵਿੱਚ ਗੱਲਾਂ ਮੇਰੇ ਕੋਲ ਬਹੁਤ ਆ ਗੱਲਾਂ ਕਰਨ ਨੂੰ, ਗੱਲਾਂ ਹੋਰ ਵੀ ਕਾਫੀ ਸਮਾਂ ਲੱਗ ਜਾਣਾ ਆ। ਮੈਨੂੰ ਪਤਾ ਤੁਸੀਂ ਸਾਰੇ ਜ਼ਰੂਰੀ ਕੰਮ ਛੱਡ ਕੇ ਆਏ ਆ। ਬੱਚਿਆਂ ਨੇ ਨੈਂਸੀ ਔਰ ਦੀਕਸ਼ਾ ਪਾਲ। ਇਹਨਾਂ ਨੇ ਕੋਈ ਆਈਟਮ ਤਿਆਰ ਕੀਤੀ, ਉਹ ਮੈਨੂੰ ਵੀ ਨਹੀਂ ਪਤਾ, ਇਹ ਮੇਰੇ ਲਈ ਵੀ ਸਰਪ੍ਰਾਈਜ਼ ਹੀ ਹੈਗਾ ਵੀ ਆਈਟਮ ਕੀ ਆ। ਵੀ ਇਹਨਾਂ ਬੱਚਿਆਂ ਨੇ ਕੁਝ ਤਿਆਰ ਕੀਤਾ ਆ, ਇਹਨਾਂ ਦੀ ਤੁਸੀਂ ਆਈਟਮ ਜਿਹੜੀ ਉਹ ਜ਼ਰੂਰ ਦੇਖਣੀ ਆ।
ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਨੈਂਸੀ ਪੌਲ।
मेरा नाम दीक्षा पॉल।
ਅਸੀਂ ਅੱਜ ਤੁਹਾਡੇ ਸਾਹਮਣੇ ਇੱਕ ਨਾਟਕ ਪੇਸ਼ ਕਰਨ ਜਾ ਰਹੀਆਂ ਹਾਂ।
भगत सिंह, तुम्हें कोर्ट ने फांसी देने का हुक्म दिया है।
ये तो बहुत खुशी की बात है।
क्या तुम फांसी की सजा सुन के तू खुश हो रहा है? अभी तो तुम्हारी उम्र ही कहाँ है, इस उम्र में लोग अपने सपने पूरे करते हैं।
सपना तो मैंने जी बचपन में ही देख लिया था। आप देख रहे हैं इस मिट्टी को, ये मिट्टी जिसका नाम है आज़ादी, ये मुझे मेरे मकसद, मेरे वजूद और मेरे सपनों की याद दिलाती है।
तुम इसी मिट्टी को ड्रीम बोलते हो? तुम्हें कहाँ लगता है कि तुम्हें फांसी से आज़ादी मिल जाएगी?
जब बहता खून शहीदों का, तकदीरें पलटी कौमों की, मैं जानता हूँ कि मेरी कुर्बानी यूं ही जाया नहीं जाएगी।
देखो भगत सिंह, तुम एक अच्छे आदमी हो, बस एक बार हमारी सरकार को माफ़ी पत्र लिख के दे दो, मैं पूरी कोशिश करूंगा कि तुम्हें फांसी ना मिले।
आपको क्या लगता है, जब मैं 3 साल का था तब मेरे चाचा सरवण सिंह जी शहीद हुए थे और जब मेरे गुरु करतार सिंह जी शहीद हुए तब मैं सिर्फ 8 साल का था। जो बच्चा कुर्बानियों में पला बड़ा हो तो आपने सोच भी कैसे लिया कि वो आपकी सरकार को माफीनामा भेजेगा?
कल 7:30 बजे तुम्हें फांसी दी जाएगी। अगर आज रात तक तुम्हारा इरादा बदल जाए तो बता देना।
मेरा इरादा नहीं बदलेगा, मुझे जो मर्जी सजा देनी है दे दो।
भगत सिंह, तुम्हारी कोई आखिरी इच्छा हो?
सरफरोशी की तमन्ना है दिल में, देखना है जोर कितना बाजुए कातिल में है। वक्त आने दे ए आसमां, हम अभी से ही क्या बताएं हमारे दिल में है। इनकलाब जिंदाबाद।
ਸਾਰੇ ਦੇਸ਼, ਜਿਹੜੇ ਸ਼ਹੀਦ ਭਗਤ ਸਿੰਘ ਦੇ ਸਾਰੇ ਚੇਲੇ ਆ ਅਸੀਂ ਸਾਰੇ, ਉਹਦੇ ਇਲਾਕੇ 'ਚ ਅਸੀਂ ਰਹਿਣ ਵਾਲੇ। ਸੋ ਇਹੋ ਜਿਹੀ ਬੱਚਿਆਂ ਦੇ ਵਿੱਚ ਭਾਵਨਾ ਜਿਹੜੀ ਆਣੀ ਆ, ਉਹ ਸੁਭਾਵਿਕ ਆ ਔਰ ਆਣੀ ਵੀ ਚਾਹੀਦੀ। ਸੋ ਬੜੀ ਖੁਸ਼ੀ ਵਾਲੀ ਗੱਲ ਆ, ਬੱਚਿਆਂ ਨੇ ਜਿਹੜੀ ਸਰਪ੍ਰਾਈਜ਼ ਜਿਹੜੀ ਆਈਟਮ ਸੀ, ਉਹ ਬਹੁਤ ਵਧੀਆ ਪੇਸ਼ ਕੀਤੀ। ਔਰ ਇਹੋ ਜਿਹੀਆਂ ਜਿਹੜੀਆਂ ਫੀਲਿੰਗਸ ਆ ਨਾ, ਇਹੀ ਬੱਚਿਆਂ ਦੇ ਵਿੱਚ ਇੱਕ ਸਹੀ ਇਨਸਾਨ ਬਣਨ ਦੇ ਲਈ ਜਿਹੜੀਆਂ ਉਹ ਭਾਵਨਾਵਾਂ ਪੈਦਾ ਕਰਦੀ ਆ, ਕੁਆਲਿਟੀਜ਼ ਇਹਦੇ ਨਾਲ ਪੈਦਾ ਹੁੰਦੀਆਂ। ਤੇ ਹੁਣ ਜਿਹੜੀ ਬੱਚੇ ਹੈਗੇ ਆ, ਵਾਤਾਵਰਣ ਦੇ ਉੱਪਰ ਬੱਚੇ ਜਿਹੜੀ ਇੱਕ ਆਈਟਮ ਪੇਸ਼ ਕਰਨ ਜਾ ਰਹੇ ਆ, ਜਿਹਦੇ ਵਿੱਚ ਨੈਂਸੀ ਪੌਲ ਹੈ, ਮਨਵੀਰ ਹੈ, ਰਾਜਵੀਰ, ਰਾਬੀਆ, ਈਸ਼ਾ ਪਾਲ ਤੇ ਦੀਕਸ਼ਾ ਪਾਲ। ਇਹ ਜਿਹੜੇ ਵਿਦਿਆਰਥੀ ਆ, ਵਾਤਾਵਰਣ ਦੇ ਉੱਪਰ ਆਈਟਮ ਪੇਸ਼ ਕਰਨ ਜਾ ਰਹੇ ਆ।
ਕਰੋ ਸ਼ੁਰੂ।
अंकुश, खड़े होके वीडियो बना सोहनी तरह, है ना?
हीरो, हमें बचाओ, इंसान जंगल काट रहे हैं, हम कहाँ जाएंगे, हमारा घर कहाँ होगा?
आप चिंता मत करो, मैं इंसानों से बात करूंगा। मुझे उम्मीद है कि वो जंगल नहीं काटेंगे। तुम सब घबराओ मत, वो आते ही होंगे, मैं उनसे बात करता हूँ।
ए हीरो, हमें यहाँ क्यों बुलाया है?
मैं आपसे एक रिक्वेस्ट करना चाहता हूँ, कृपा करके आप जंगल मत काटिए, वरना ये जानवर और इनका परिवार कहाँ जाएंगे?
अरे, कभी ही जाए, हमें इससे क्या?
ए इंसान, छोड़ अपना अभिमान, मत काटिए जंगल, इन पेड़ों में भी है जान। अब फैसला जंगल का राजा शेर ही करेगा। शेर महाराज, ये इंसान हमारी बात नहीं मान रहे हैं। मेरे ख्याल से आप हाथियों को आदेश की दे कि वो शहर जाकर इंसानों के घर तोड़ फोड़ डालें।
मेरे प्यारे दोस्त हाथियों, जाकर इंसानों का घर तोड़ फोड़ डालो।
नहीं नहीं, हमारे घर तोड़ दोगे, हम और हमारा परिवार कहाँ जाएगा?
अरे, ये बात तुम भी नहीं सोच रहे हो ना, अगर ये जंगल काट दोगे तो ये जानवर और इनका परिवार कहाँ जाएंगे?
हम माफी मांगते हैं, हमें अपनी गलती का एहसास हो गया है, अब से हम जंगल नहीं काटेंगे।
ਰੁੱਖਾਂ ਅਤੇ ਪਾਣੀ ਦੀ ਕਰੋ ਸੰਭਾਲ, ਸਾਡਾ ਜੀਵਨ ਇਹਨਾਂ ਨਾਲ।
ਜੇ ਸਾਡਾ ਵਾਤਾਵਰਣ ਸ਼ੁੱਧ ਆ ਤਾਂ ਹੀ ਅਸੀਂ ਜਿਹੜੇ ਜੀਵਤ ਆ, ਸਹੀ ਸਾਹ ਲਵਾਂਗੇ, ਪ੍ਰੋਪਰ ਸ਼ੁੱਧ ਹਵਾ ਜਿਹੜੀ ਸਾਡੇ ਅੰਦਰ ਜਾਏਗੀ ਤਾਂ ਉਹ ਸਾਨੂੰ ਬਿਮਾਰੀਆਂ ਤੋਂ ਬਚਾ ਕੇ ਰੱਖੇਗੀ ਔਰ ਸਾਡਾ ਜਿਹੜਾ ਜੀਵਨ ਆ ਉਹ ਅਸੀਂ ਲੰਬਾ ਸਮਾਂ ਅਸੀਂ ਆਪਣਾ ਜੀਵਨ ਜੀ ਸਕਦੇ ਹਾਂ। ਸੋ ਇਹ ਬੜੀ ਇੰਪੋਰਟੈਂਸ ਆ ਇਸ ਚੀਜ਼ ਦੀ। ਔਰ ਤੁਸੀਂ ਦੇਖਦੇ ਹੋਵੋਗੇ ਕਿ ਸਾਡੇ ਸਕੂਲ ਦੇ ਵਿੱਚ ਵੀ ਤੁਹਾਨੂੰ ਜਿਹੜੇ ਹੈਗੇ ਆ ਉਹ ਦਰਖਤਾਂ ਦੀ ਗਿਣਤੀ ਹਮੇਸ਼ਾ ਹੀ ਜਿੰਨੀ ਵਾਰ ਆਉਂਗੇ ਤੁਹਾਨੂੰ ਵੱਧਦੀ ਹੀ ਦਿਖੇਗੀ। ਔਰ ਸਾਡੀ ਕੋਸ਼ਿਸ਼ ਇਹੀ ਹੁੰਦੀ ਕਿ ਆਪਣੇ ਸਕੂਲ ਨੂੰ ਅਸੀਂ ਹਰਿਆ ਭਰਿਆ ਜਿਹੜਾ ਗ੍ਰੀਨ ਉਹਨੂੰ ਬਣਾ ਕੇ ਰੱਖੀਏ। ਅੱਜ ਕੱਲ੍ਹ ਥੋੜ੍ਹਾ ਪੱਤਝੜ ਦਾ ਮੌਸਮ ਕਰਕੇ ਪੱਤੇ ਬਿਖਰੇ ਹੋਏ ਆ, ਨਹੀਂ ਤਾਂ ਜੁਲਾਈ ਮਹੀਨੇ ਦੇ ਵਿੱਚ ਤੁਸੀਂ ਦੇਖਿਓ ਕਿ ਇੱਥੇ ਹਰਿਆਲੀ ਹੀ ਹਰਿਆਲੀ ਚਾਰੋਂ ਤਰਫ ਹੁੰਦੀ ਹੈ। ਔਰ ਇਹ ਸਾਡੇ ਲਈ ਬੜੀ ਖੁਸ਼ੀ ਵਾਲੀ ਗੱਲ ਆ। ਔਰ ਸਾਡੇ ਸਕੂਲ ਦੇ ਵਿੱਚ ਹਰ ਤਰ੍ਹਾਂ ਦਾ ਜੀਵ, ਹਰ ਤਰ੍ਹਾਂ ਦਾ ਪੰਛੀ ਤੁਹਾਨੂੰ ਸਾਡੇ ਸਕੂਲ ਦੇ ਵਿੱਚ ਮਿਲੂਗਾ, ਜਿਹੜਾ ਕਿ ਕਹਿੰਦੇ ਜੀ ਖਤਮ ਹੋ ਚੁੱਕੇ ਆ ਜੀ, ਉਹ ਵੀ ਤੁਹਾਨੂੰ ਜੀਵ ਇੱਥੇ ਮਿਲਣਗੇ। ਚਿੜੀਆਂ, ਕਾਂ, ਤੋਤੇ, ਸਰਖਾਂ, ਖਰਗੋਸ਼, ਗੋਹ ਤੱਕ ਵੀ ਇੱਥੇ ਹੈਗੀ ਆ। ਸੱਪਾਂ ਦਾ ਕੋਈ ਅੰਤ ਨਹੀਂ, ਬਹੁਤ ਹੈਗੇ ਆ। ਤੇ ਇੱਥੇ ਯਾਨੀ ਕਿ ਸਾਡੇ ਕੋਲ ਹਰ ਚੀਜ਼ ਹੈਗੀ ਆ, ਕੋਈ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ। ਤੇ ਸਾਨੂੰ ਵੀ, ਮੈਨੂੰ ਇੱਥੇ ਸਕੂਲ 'ਚ ਮੇਬੀ 16 ਸਾਲ ਮੈਨੂੰ ਹੋ ਗਏ ਇੱਥੇ, ਮੈਡਮ ਨੂੰ 17 ਸਾਲ ਹੋ ਗਏ ਆ ਤੇ ਹਰਪ੍ਰੀਤ ਨੂੰ ਇਹਨੂੰ ਵੀ 8 6 ਸਾਲ ਹੋ ਗਏ ਆ।
6 ਸਾਲ।
ਸੋ ਐਦਾਂ ਦੀ ਕਦੇ ਕੋਈ ਗੱਲ ਨਹੀਂ ਹੋਈ, ਲੇਕਿਨ ਸਕੂਲ ਅਸੀਂ ਬੜੇ ਨੇਚਰ ਦੇ ਅਸੀਂ ਬੜੇ ਕਲੋਜ਼ ਹੋ ਕੇ ਬੈਠੇ ਆ। ਸੋ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਜਿਹੜਾ ਉਹਦਾ ਅੰਤਮ ਜਿਹੜਾ ਪੜਾਅ ਹੈਗਾ ਆ, ਹੁਣ ਜਿਹੜਾ ਹੈਗਾ ਬੱਚਿਆਂ ਦਾ ਨਤੀਜਾ ਜਿਹੜਾ ਉਹ ਘੋਸ਼ਿਤ ਕੀਤਾ ਜਾਊਗਾ।
ਤੇ ਬੱਚਿਆਂ ਨੂੰ ਜਿਹੜੇ ਹੈਗੇ ਆ ਉਹ ਫਸਟ, ਸੈਕੰਡ, ਥਰਡ ਜਿਹੜੇ ਬੱਚੇ ਆ, ਉਹਨਾਂ ਨੂੰ ਥੋੜਾ ਸਨਮਾਨਿਤ ਵੀ ਕੀਤਾ ਜਾਊਗਾ ਬੱਚਿਆਂ ਨੂੰ, ਕਿਉਂਕਿ ਸਨਮਾਨਿਤ ਕਰਨਾ ਵੀ ਬਹੁਤ ਜ਼ਰੂਰੀ ਆ। ਇਹ ਕਿਉਂਕਿ ਜਿਹੜਾ ਮੋਟੀਵੇਟ ਕਰਨਾ ਆ, ਉਤਸ਼ਾਹ ਜਿਹੜਾ ਦੇਣਾ ਆ, ਉਹਦੇ ਨਾਲ ਹੀ ਬੱਚੇ ਜਿਹੜੇ ਉਹ ਅੱਗੇ ਚੱਲਦੇ ਆ। ਸੋ ਸਾਡੇ ਸਕੂਲ ਦੇ ਸਾਇੰਸ ਮਿਸਟਰਸ ਸ਼੍ਰੀਮਤੀ ਹਰਪ੍ਰੀਤ ਕੌਰ, ਉਹ ਹੁਣ ਰਿਜ਼ਲਟ ਡਿਕਲੇਅਰ ਕਰਨਗੇ। ਆਓ ਜੀ।
ਹਾਂਜੀ, ਸਤਿਕਾਰਯੋਗ ਪੇਰੈਂਟਸ, ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਸਤਿ ਸ਼੍ਰੀ ਅਕਾਲ। ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਬੱਚੇ ਪੂਰਾ ਸਾਲ ਮਿਹਨਤ ਕਰਦੇ ਨੇ, ਪੇਰੈਂਟਸ ਵੀ ਕਰਦੇ ਨੇ, ਅਧਿਆਪਕ ਵੀ ਕਰਵਾਉਂਦੇ ਨੇ, ਤੇ ਉਹਦਾ ਅੱਜ ਅਸੀਂ ਨਤੀਜਾ ਕੱਢਣ ਲੱਗੇ ਹਾਂ। ਵੈਸੇ ਤਾਂ ਸਾਰੇ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਪਰ ਜਿਨ੍ਹਾਂ ਨੇ ਕੁਝ ਜ਼ਿਆਦਾ ਕੀਤੀ ਹੁੰਦੀ ਹੈ, ਉਹ ਵਧੀਆ ਮਾਰਕਸ ਲੈ ਜਾਂਦੇ ਨੇ ਤੇ ਉਹਨਾਂ ਦੀ ਕੋਈ ਨਾ ਕੋਈ ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਉਹਨਾਂ ਦਾ ਕੋਈ ਨਾ ਕੋਈ ਪੋਜੀਸ਼ਨ ਕੱਢੀ ਜਾਂਦੀ ਹੈ ਨਾ। ਵੈਸੇ ਸਾਡੇ ਲਈ ਸਾਰੇ ਬੱਚੇ ਬਰਾਬਰ ਹੈ, ਪਰ ਜਿਹਨੇ ਪੜ੍ਹਾਈ ਵਿੱਚ ਜ਼ਿਆਦਾ ਮਿਹਨਤ ਕੀਤੀ ਹੈ, ਉਹਦੇ ਲਈ ਅਸੀਂ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੇ ਥੋੜ੍ਹਾ ਜਿਹਾ ਹੌਸਲਾ ਅਫਜ਼ਾਈ ਲਈ ਥੋੜ੍ਹਾ ਜਿਹਾ ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾਵੇ। ਤੇ ਮੈਂ ਬਹੁਤੀ ਗੱਲ ਨਾ ਕਰਦੀ ਹੋਈ ਨਤੀਜਾ ਅਨਾਉਂਸ ਕਰਦੀ ਹਾਂ। ਪਹਿਲਾਂ 6th class ਦਾ, 6ਵੀਂ ਜਮਾਤ ਦਾ। 6ਵੀਂ ਜਮਾਤ ਵਿੱਚ 23 ਬੱਚੇ ਸਨ, 23 ਦੇ 23 ਪਾਸ ਹੈ, 100% ਰਿਜ਼ਲਟ ਹੈ। ਪਹਿਲਾਂ ਤਾਂ ਸਾਰੇ ਪਾਸ ਹੈ। ਸਾਰੇ ਪੇਰੈਂਟਸ ਨੂੰ ਵਧਾਈਆਂ ਬਹੁਤ ਬਹੁਤ, ਸਾਰੇ ਵਿਦਿਆਰਥੀਆਂ ਨੂੰ ਵਧਾਈਆਂ। ਸਾਰੇ ਹੀ 6ਵੀਂ ਜਮਾਤ ਦੇ ਬੱਚੇ 7ਵੀਂ ਵਿੱਚ ਹੋ ਗਏ ਨੇ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਵਾਰੀ ਆਂਦੀ ਹੈ ਕਿ ਪਹਿਲਾ ਸਥਾਨ ਕਿਸਨੇ ਪ੍ਰਾਪਤ ਕੀਤਾ ਹੈ 6ਵੀਂ ਚੋਂ? ਹਾਂ, that's nice, right ਹੋ ਤੁਸੀਂ। ਅਨੁਜ ਬੰਗਾ, ਸਨ ਆਫ ਕੁਲਦੀਪ ਬੰਗਾ, ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ, 600 ਚੋਂ 497 ਮਾਰਕਸ ਪ੍ਰਾਪਤ ਕੀਤੇ ਨੇ। ਕਲੈਪਿੰਗ ਕਰੋ ਸਾਰੇ। ਅਨੁਜ ਦੇ ਘਰੋਂ ਜੇ ਕੋਈ ਆਇਆ ਪਲੀਜ਼, ਮੈਨੂੰ ਪਤਾ ਨਹੀਂ, ਉਹਦੇ ਪਾਪਾ ਕਹਿ ਰਹੇ ਸੀ ਮੈਂ ਨਹੀਂ ਆ ਰਿਹਾ, ਚਾਚੂ ਆ ਰਹੇ ਨੇ। ਜੇ ਉਹਦੇ ਚਾਚੂ ਆਏ ਨੇ ਤਾਂ ਪੱਕਾ ਪਲੀਜ਼ ਉਹਦੇ ਨਾਲ ਆਓ, ਨਾਲ ਬੱਚੇ ਦੀ ਹੌਸਲਾ ਅਫਜ਼ਾਈ ਹੋਏਗੀ। ਤੁਸੀਂ ਫੋਨ ਕਿਸੇ ਨੂੰ ਫੜਾਓ ਕਿ ਤੁਹਾਡੀ ਪਿਕ ਲੈ ਲੈਣ, ਵੈਸੇ ਅਸੀਂ ਲੈ ਰਹੇ ਨੇ। ਇਹ ਫੋਟੋ ਫਰੇਮ ਬੱਚੇ ਲਈ ਸੀ ਨਾ। ਪਹਿਲਾ ਸਥਾਨ ਸਨ ਆਫ ਕੁਲਦੀਪ ਬੰਗਾ, 497 ਨੰਬਰ ਆਏ ਨੇ 600 ਚੋਂ। ਤੁਹਾਡਾ ਸ਼ੁਭ ਨਾਮ? ਹਾਂਜੀ, ਲਵਦੀਪ। ਹਾਂਜੀ, ਉਹਨਾਂ ਦੇ ਚਾਚੂ ਆਏ ਨੇ ਨਾਲ ਅਨੁਜ ਬੰਗਾ ਦੇ, ਉਹਨਾਂ ਦਾ welcome ਹੈ, ਲਵਦੀਪ ਸਿੰਘ। ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਕਿ ਬੱਚਾ ਪਹਿਲੇ ਸਥਾਨ ਤੇ ਆਇਆ ਨੇ। ਕਲੈਪਿੰਗ ਕਰ ਦਿਓ ਸਾਰੇ। ਇਹਦੀ ਰਾਈਟਿੰਗ ਵੀ ਬਹੁਤ ਅੱਛੀ ਹੈ ਔਰ ਨੋਟਬੁੱਕਸ ਵੀ ਪੂਰੀਆਂ ਕੰਪਲੀਟ ਰੱਖਦਾ ਹੈ। ਕਜਲੇ ਚੋਂ ਕੱਲਾ ਇੱਕ ਇਹੀ ਬੱਚਾ ਹੈ ਜਿਹੜਾ ਸਾਡੇ ਸਕੂਲ ਆਉਂਦਾ ਹੈ ਤੇ ਅਸੀਂ ਚਾਹਾਂਗੇ ਕਿ 8ਵੀਂ ਤੱਕ ਇਹ ਕੈਰੀ ਔਨ ਕਰੇ, ਸਾਡੇ ਨਾਲ ਹੀ ਰਵੇ, ਕਿਉਂਕਿ ਵਿੱਚ ਇਹ ਥੋੜਾ ਕਹਿ ਰਿਹਾ ਸੀ ਮੈਂ ਕੱਲਾ ਆ ਰਿਹਾ ਤੇ ਮੈਂ ਹਟ ਜਾਣਾ। ਮੈਂ ਇਹਦੇ ਚਾਚੂ ਨੂੰ, ਇਹਦੇ ਘਰਦਿਆਂ ਨੂੰ ਰਿਕੁਐਸਟ ਕਰਾਂਗੀ, ਪਲੀਜ਼ 8 ਤੱਕ ਇੱਥੇ ਹੀ ਪੜ੍ਹਾਓ, ਇਹਨੂੰ ਕੋਈ ਵੀ ਕਮੀ ਨਹੀਂ ਆਵੇਗੀ ਇੱਥੇ। ਧੰਨਵਾਦ ਜੀ। ਅੱਗੇ ਸੈਕੰਡ ਪੋਜੀਸ਼ਨ ਹੈ, ਗੈਸ ਹੂ?
ਹੈਰਿਕਾ ਹਰਮਨ, ਇਹ ਵੀ ਆਊਟਸਾਈਡਰ ਬੱਚਾ ਸੀ ਹੀਮੇ ਤੋਂ। ਹੈਰਿਕਾ ਹਰਮਨ ਆਈ ਨਹੀਂ, ਉਹਦੇ ਮਾਮਾ ਮਾਮੀ ਜੀ ਆਏ ਨੇ। ਪਲੀਜ਼ welcome, ਆਜੋ ਇੱਥੇ।
ਆਜੋ, ਆਜੋ, ਆਜੋ।
ਮਾਮਾ ਔਰ ਮਾਮੀ ਜੀ ਹੈਰਿਕਾ ਦੇ। ਬਹੁਤ ਅੱਛੀ ਬੱਚੀ ਹੈ, ਬਿਲਕੁਲ ਸ਼ਰਾਰਤ ਨਹੀਂ ਕਰਦੀ। ਐਸ ਡਾਟਰ ਆਫ ਹੀਰਾ ਲਾਲ, ਇਸ ਦੇ 600 ਚੋਂ 465 ਮਾਰਕਸ ਆਏ ਨੇ, ਸੈਕੰਡ ਪੋਜੀਸ਼ਨ ਹੈ। ਇਹ ਦੋਨੋਂ ਬੱਚੇ ਸਾਡੇ ਕੋਲੋਂ ਹੀਮੇ ਪਿੰਡ ਤੋਂ ਬਾਹਰਲੇ ਨੇ। ਇਹਦਾ ਇੱਥੇ ਨਾਨਕੇ ਪਿੰਡ ਹੈ ਹੈਰਿਕਾ ਦਾ। ਉਹ ਨਾਨਕੇ ਆਪਣੇ ਮਾਮਾ ਮਾਮੀ ਜੀ ਕੋਲ ਰਹਿ ਕੇ ਉਹਨੇ ਛੇਵੀਂ ਕੀਤੀ ਹੈ। ਬਹੁਤ ਅੱਛੀ ਬੱਚੀ ਹੈ। ਸਾਰਿਆਂ ਨੂੰ ਮੁਬਾਰਕਾਂ ਬਹੁਤ ਬਹੁਤ। ਗੈਸ ਹੂ? ਮਨਵੀਰ। ਮਨਵੀਰ। ਇਹ ਨਾ ਥੋੜੀ ਟਾਈ ਹੋ ਗਿਆ ਮੈਚ ਤੇ ਦੋ ਬੱਚੇ ਆਏ ਨੇ third, Yuvraj Swan and Manveer Kaur. Yuvraj Swan, son of Kuldeep Kumar, score 461 number 600 ਚੋਂ। ਮਨਵੀਰ ਕੌਰ, ਡਾਟਰ ਆਫ ਰਵੀ, 461 ਨੰਬਰ 600 ਚੋਂ। ਮੈਂ ਰਿਕੁਐਸਟ ਕਰਾਂਗੀ ਯੁਵਰਾਜ ਦੇ ਮੰਮਾ ਐਂਡ ਮਨਵੀਰ ਦੇ ਮੰਮਾ ਨੂੰ ਕਿ ਉਹ ਵੀ ਆਉਣ ਦੋਨੋਂ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ। ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਇਹ ਬੱਚਿਆਂ ਦੀ ਖੁਦ ਦੀ ਮਿਹਨਤ ਹੈ, ਅਸੀਂ ਕੁਝ ਵੀ ਉੱਪਰ ਥੱਲੇ ਬੱਚਿਆਂ ਦਾ ਰਿਜ਼ਲਟ ਨਹੀਂ ਕੀਤਾ ਹੈ, ਕਿਸੇ ਨਾਲ ਪਾਰਸ਼ੈਲਿਟੀ ਨਹੀਂ ਕੀਤੀ ਹੈ। ਕਲੈਪਿੰਗ ਹੋ ਜਾਵੇ ਇੱਕ ਵਾਰੀ, ਦੋ ਪੋਜੀਸ਼ਨ ਆਈ ਹੈ।
ਚਲੋ ਕੋਈ ਨਹੀਂ।
ਓਕੇ।
ਆਪਣੇ ਫੋਨ 'ਚ ਵੀ।
ਵੈਸੇ ਮੈਂ ਗਰੁੱਪ 'ਚ ਪਾ ਦੇਣੀ ਹੈ। ਆਜੋ ਮਨਵੀਰ, ਆਜੋ ਫੁੱਲ ਲਵਾ।
ਆਹ ਲਓ ਫੜੋ। ਆਹ
ਆਜੋ, ਫੜਾ ਦੇ। ਖਿੱਚ ਲਓ ਰਾਜੂ।
ਸਾਡੇ ਪੇਪਰ
ਆਈ ਸੀਗੇ ਤੇ ਸਾਰੇ ਬੱਚੇ ਪਾਸ ਹੈ, 23 ਚੋਂ 23, 100% ਰਿਜ਼ਲਟ। ਇੱਕ ਵਾਰ ਜ਼ੋਰ ਦੀ ਕਲੈਪਿੰਗ। ਹੁਣ ਆ ਰਹੀ ਹੈ 7th class. Total student ਸੀਗੇ, ਕੁੱਲ ਵਿਦਿਆਰਥੀ 32, 32 ਦੇ 32 ਪਾਸ ਹੈ, 100% ਰਿਜ਼ਲਟ ਹੈ। ਮੁਬਾਰਕਾਂ ਸਾਰੇ ਪੇਰੈਂਟਸ ਨੂੰ, ਬੱਚਿਆਂ ਨੂੰ। ਔਰ ਫਸਟ ਪੋਜੀਸ਼ਨ ਹੈ, guess who? Yes, it's Nancy Paul. 558 number ਆਏ ਨੇ 600 ਵਿੱਚੋਂ। ਮੁਬਾਰਕਾਂ ਬਹੁਤ ਬਹੁਤ। 7th class ਦੇ ਬੱਚਿਆਂ ਨੇ ਨੰਬਰ ਬਹੁਤ ਅੱਛੇ ਲਏ ਨੇ, 500 ਤੋਂ ਉੱਪਰ ਹੈ। 6th class ਦੇ ਥੋੜੇ ਬੱਚੇ ਡਾਊਨ ਹੈ ਕਿ 400 ਦੀ ਲਾਈਨ 'ਚ ਜਾ ਰਹੇ ਨੇ। ਨੈਂਸੀ ਪੌਲ ਦੇ ਮੰਮਾ ਹੈ ਜਿਹੜੇ, ਉਹ ਸਾਡੇ ਚੇਅਰਮੈਨ ਵੀ ਹੈ ਸਮਗਰਾ ਦੇ, ਤੇ ਇਹਨਾਂ ਦਾ welcome ਆਇਆਂ ਨੂੰ। ਕਲੈਪਿੰਗ ਕਰ ਦਿਓ ਬੱਚੇ ਇੱਕ।
ਉਹ ਆਈ ਕਿੱਥੇ ਗਈ ਕੁੜੀ? ਆਈ ਨਹੀਂ? ਆ ਜਾ, ਆ ਜਾ, ਜਲਦੀ ਆ, ਤੇਰੇ ਕਰਕੇ ਲੇਟ ਹੋ ਗਿਆ ਕੰਮ ਸਾਡਾ ਸਾਰਾ। ਦੌੜ ਕੇ ਆ, ਸ਼ਾਬਾਸ਼। ਮੇਰਾ ਪ੍ਰਚਾਰ।
ਹਾਂਜੀ, ਮੁਬਾਰਕਾਂ ਬਹੁਤ ਬਹੁਤ ਜੀ।
Second position, guess who? It's Rohit Prasad. Second position, son of Umesh Kumar. Guess ਬਹੁਤ ਤਕੜਾ ਲਗਾ ਰਹੇ ਨੇ ਬੱਚੇ। 509, ਨੋ ਲੀਕੇਜ। 552 ਨੰਬਰ 600 ਚੋਂ। ਮੈਨੂੰ ਲੱਗਦਾ ਨਹੀਂ ਰੋਹਿਤ ਦੇ ਘਰੋਂ ਕੋਈ ਆਇਆ। ਮੈਂ ਇਹਦੇ ਪਾਪਾ ਨੂੰ ਰਿੰਗ ਵੀ ਕੀਤੀ ਸੀ, ਪਰ ਉਹ ਪਹੁੰਚ ਨਹੀਂ ਸਕੇ ਕਿਸੇ ਕਾਰਨ, ਬਿਜ਼ੀ ਸ਼ਡਿਊਲ ਹੋਣ ਕਾਰਨ। ਇਹ 552 ਨੰਬਰ ਲਏ ਨੇ 600 ਚੋਂ। ਕੰਪੀਟੀਸ਼ਨ ਕਾਫੀ ਹਾਈ ਹੈ ਇਹਨਾਂ ਦੀ ਕਲਾਸ। 6 ਮਾਰਕਸ ਦਾ ਹੀ ਫਰਕ ਹੈ ਨੈਂਸੀ ਔਰ ਰੋਹਿਤ ਦਾ। Yes, Akshara, it's Akshara. Akshara surprising, ਬਹੁਤ ਅੱਛੀ ਬੱਚੀ ਹੈ, ਬਿਲਕੁਲ ਸ਼ਰਾਰਤ ਨਹੀਂ ਕਰਦੀ। ਔਰ ਅਕਸ਼ਰਾ ਨੇ ਨੰਬਰ ਲਏ ਨੇ 514 600 ਵਿੱਚੋਂ, ਡਾਟਰ ਆਫ ਜਸਵਿੰਦਰ ਰਾਮ। ਇਹਦੇ ਚਾਚੂ ਆਏ ਨੇ ਨਾਲ, ਉਹਨਾਂ ਦਾ ਮੈਂ welcome ਕਰਾਂਗੀ ਕਿ ਉਹ ਆਉਣ ਅੱਗੇ ਤੇ ਬੱਚੇ ਨੂੰ ਹੌਸਲਾ ਦੇਣ। ਕਲੈਪਿੰਗ ਕਰ ਦਿਓ ਇੱਕ ਵਾਰ। ਸਾਡੇ ਕੋਲ ਸੀ 6th and 7th non board classes ਦਾ। ਸਾਰੇ ਬੱਚੇ ਪਾਸ ਨੇ, 7 ਦੇ 8th ਵਿੱਚ ਹੋ ਗਏ ਨੇ ਤੇ 6th ਦੇ 7th ਵਿੱਚ। ਪੇਰੈਂਟਸ ਨੂੰ ਵੀ ਬਹੁਤ ਬਹੁਤ ਵਧਾਈਆਂ ਤੇ ਬੱਚਿਆਂ ਨੂੰ ਵੀ ਬਹੁਤ ਬਹੁਤ ਵਧਾਈ। ਬੁੱਕਸ ਇਹਨਾਂ ਦੀਆਂ ਪਹੁੰਚ ਚੁੱਕੀਆਂ ਨੇ, ਕੁਝ ਸਬਜੈਕਟਸ ਦੀਆਂ ਰਹਿ ਗਈਆਂ ਨੇ, ਕੁਝ ਪਹੁੰਚ ਗਈਆਂ ਨੇ। ਕੱਲ੍ਹ ਦੀ ਛੁੱਟੀ ਹੈ 29 ਦੀ, 29 ਦੀ ਗੁੱਡ ਫਰਾਈਡੇ ਦੀ ਛੁੱਟੀ ਹੈ ਕੱਲ੍ਹ ਦੀ। 30 ਨੂੰ ਬੱਚੇ ਆਉਣ ਤੇ ਆਪਣੀਆਂ ਪੁਰਾਣੀਆਂ ਬੁੱਕਸ ਪਲੀਜ਼, ਬੁੱਕ ਬੈਂਕ ਸਾਨੂੰ ਕਿਹਾ ਹੁੰਦਾ ਸਰਕਾਰ ਨੇ ਕਿ ਜਮ੍ਹਾਂ ਕਰਨੀਆਂ ਨੇ, ਪੁਰਾਣੀਆਂ ਬੁੱਕਸ ਆਪਣੀਆਂ ਜਮ੍ਹਾਂ ਕਰਵਾ ਦੇਣ ਪੁਰਾਣੀ ਕਲਾਸ ਦੀਆਂ ਔਰ ਨਿਊ ਲੈ ਦੇਣ। ਆਪਣੇ ਬੈਗ ਲੈ ਕੇ ਆਣਾ ਹੈ ਪਰਸੋਂ, 8:30 ਵਜੇ ਸਕੂਲ ਲੱਗਦਾ ਹੈ, ਯੂਨੀਫਾਰਮ 'ਚ ਆਣਾ ਹੈ ਤੇ ਆਪਣੀਆਂ ਬੁੱਕਸ ਪ੍ਰਾਪਤ ਕਰਨੀਆਂ ਨੇ। ਰਿਪੋਰਟ ਕਾਰਡ
ਬਾਕੀ ਰਿਪੋਰਟ ਕਾਰਡ ਲੈ ਲੈਣ ਬਾਅਦ ਚੋਂ।
ਬਾਕੀ ਸਾਰੇ ਰਿਪੋਰਟ ਕਾਰਡ ਮੇਰੇ ਕੋਲ ਲੈ ਸਕਦੇ ਨੇ, ਸਾਰੇ ਬੱਚਿਆਂ ਦੇ ਤਿਆਰ ਹੈ, ਲੈ ਕੇ ਜਾਈਓ। ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਬੱਚਿਆਂ ਦੇ ਪੇਰੈਂਟਸ, SMC committee members ਔਰ ਪਿਆਰੇ ਵਿਦਿਆਰਥੀਓ, ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਤੁਹਾਡੀ ਪੂਰੇ ਸਾਲ ਦੀ ਮਿਹਨਤ ਜਿਹੜੀ ਹੈਗੀ ਆ, ਤੁਹਾਡੇ ਸਾਹਮਣੇ ਪੇਸ਼ ਕੀਤੀ ਗਈ ਹੈ ਔਰ ਬੱਚਿਆਂ ਨੇ ਬਹੁਤ ਵਧੀਆ ਨੰਬਰ ਪ੍ਰਾਪਤ ਕੀਤੇ ਆ। ਬਹੁਤ ਵਧੀਆ ਮਹਿਸੂਸ ਹੋਇਆ ਸਾਨੂੰ ਵੀ, ਬਹੁਤ ਵਧੀਆ ਲੱਗਾ ਔਰ ਸਾਰੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇੱਥੇ ਪਹੁੰਚੇ ਨੇ, ਬਾਕੀ ਕਮੇਟੀ ਮੈਂਬਰਸ, ਹੋਰ ਜਿਹੜੇ ਪਿੰਡ ਦੇ ਪਤਵੰਤੇ ਸੱਜਣ ਹੈ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਸਾਰੇ ਬੱਚੇ ਜਿਹੜੇ ਹੈਗੇ ਆ ਬਹੁਤ ਵਧੀਆ ਨੇ ਔਰ ਸਾਰੇ ਬੱਚੇ ਜਿਹੜੇ ਹੈਗੇ ਆ ਪਾਸ ਹੋ ਗਏ ਆ, ਬਹੁਤ ਵਧੀਆ। ਤੇ ਸਾਰਿਆਂ ਦਾ ਇੱਕ ਵਾਰ ਫਿਰ ਇੱਥੇ ਆਇਆਂ ਦਾ ਬਹੁਤ ਬਹੁਤ ਧੰਨਵਾਦ।